ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤ ਗੁਜਰ ਕੌਰ ਜੀ ਦੇ ਮਹਾਨ ਸ਼ਹੀਦੀ ਸਥਾਨ ਤੇ ਸਤਕਾਰ ਪਿਆਰ ਵਿੱਚ ਸਦੀ ਸਜੀ ਸਾਧ ਸੰਗਤ, ਗੁਰੂ ਸਾਹਿਬ ਜੀ ਨੇ ਸਾਨੂੰ ਜੋ ਉਪਦੇਸ਼ ਬਖਸ਼ਿਆ, ਬਹੁਤ ਪਿਆਰ ਨਾਲ ਤੁਸੀਂ ਸੁਣਿਆ। ਜਿੱਥੇ ਤੁਸੀਂ ਗੁਰ ਸ਼ਬਦ ਨੂੰ ਸਰਵਣ ਕੀਤਾ, ਉੱਥੇ ਅੱਜ ਇਤਿਹਾਸਕ ਦਿਹਾੜਾ ਵੀ ਹੈ। ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸ਼ਹੀਦ ਹੋਣ ਤੋਂ ਪਹਿਲਾਂ ਗੁਰਤਾ ਦੇ ਚਿੰਨ੍ਹ, ਗੁਰਤਾ ਦੀ ਜ਼ਿੰਮੇਵਾਰੀ ਦਾ ਸੰਦੇਸ਼ ਸ਼੍ਰੀ ਅਨੰਦਪੁਰ ਸਾਹਿਬ ਭੇਜ ਦਿੱਤਾ। ਤੋ ਗੁਰੂ ਸਾਹਿਬ ਜੀ ਸ਼ਹੀਦ, ਆਪਾਂ ਹੁਣ ਸ਼ਹੀਦੀ ਦਿਹਾੜਾ ਛੇ ਤਰੀਕ ਨੂੰ ਹੈ, ਉਸ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੂੰ ਗੁਰਤਾ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਗਈ। ਸੋ ਅੱਜ ਦਾ ਦਿਹਾੜਾ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਰਤਾ ਤੇ ਬਿਰਾਜਮਾਨ ਹੋਣ ਦਾ ਦਿਹਾੜਾ ਹੈ। ਗੁਰੂ ਉਪਦੇਸ਼ ਆਪ ਜੀ ਨੇ ਸੁਣਿਆ ਹੈ। ਸੱਚੇ ਪਾਤਸ਼ਾਹ ਜੀ ਦੇ ਅਮਲੀ ਜੀਵਨ ਨੂੰ ਵੀ ਅਸੀਂ ਵੇਖਦੇ ਹਾਂ। ਸਿੰਘਾਸਨ ਤੇ ਸਤਿਗੁਰੂ ਬਿਰਾਜਮਾਨ ਹੁੰਦੇ ਆ, ਜ਼ਿੰਮੇਵਾਰੀ ਲੈਂਦੇ ਆ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਾਸਤੇ ਅਸੀਂ ਸ਼ਬਦ ਸੁਣਦੇ ਹਾਂ, ਪੜ੍ਹਦੇ ਹਾਂ ਕਿ ਗੁਰੂ ਸਾਹਿਬ ਜੀ ਬਾਦਸ਼ਾਹ ਦਰਵੇਸ਼ ਨੇ। ਦਰਵੇਸ਼ ਕਹਿੰਦੇ ਆ ਫਕੀਰ ਨੂੰ। ਬਾਦਸ਼ਾਹ ਮਤਲਬ ਸਭ ਤੋਂ ਸ੍ਰੇਸ਼ਟ ਪਦਵੀ, ਫਕੀਰ ਜਮਾਂ ਹੀ ਜਿਹਦੇ ਕੋਲ ਕੱਖ ਵੀ ਨਹੀਂ ਹੈ। ਦੋਨੋਂ ਹੀ ਗੱਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਸਤੇ ਆਖੀਆਂ ਵੀ ਉਹ ਬਾਦਸ਼ਾਹ ਵੀ ਹੈ, ਉਹ ਦਰਵੇਸ਼ ਵੀ ਹੈ। ਉਹਦੇ ਵਰਗਾ ਕੋਈ ਦਰਵੇਸ਼ ਵੀ ਨਹੀਂ ਹੈ, ਉਹਦੇ ਵਰਗਾ ਕੋਈ ਬਾਦਸ਼ਾਹ ਵੀ ਨਹੀਂ ਹੈ। ਉਹ ਪੱਲੇ ਕੁਝ ਵੀ ਨਹੀਂ ਬੰਨ੍ਹ ਰਹੇ। ਉਹ ਬਾਦਸ਼ਾਹ ਨੇ, ਪਰ ਆਪਣੇ ਬੱਚਿਆਂ ਵਾਸਤੇ, ਆਪਣੇ ਪੁੱਤਰਾਂ ਵਾਸਤੇ ਉਹ ਧਨ ਦੇ ਅੰਬਾਰ, ਧਰਤੀ ਦੇ ਵੱਡੇ ਵੱਡੇ ਇਲਾਕੇ, ਮਹਿਲ ਮਾੜੀਆਂ, ਦੌਲਤ ਸੰਪਤੀ, ਸਲਤਨਤ ਇਹ ਨਹੀਂ ਸਥਾਪਿਤ ਕਰ ਰਹੇ। ਕਿਸ ਤਰ੍ਹਾਂ ਦੇ ਬਾਦਸ਼ਾਹ ਨੇ?
ਜਦੋਂ ਉਹਨਾਂ ਨੂੰ ਮਾਛੀਵਾੜੇ ਦੀ ਕੰਡਿਆਲੀ ਸੇਜ ਤੇ ਵੇਖਦੇ ਹਾਂ ਤੇ ਉਹ ਦਰਵੇਸ਼ ਨੇ। ਜਦੋਂ ਉਹਨਾਂ ਨੂੰ ਸਵਾ ਲੱਖ ਦੇ ਚੰਦੋਏ ਦੇ ਹੇਠਾਂ ਪ੍ਰਸਾਦੀ ਹਾਥੀ ਚੌਰ ਝੁਲਾ ਰਿਹਾ, ਲੱਖਾਂ ਦੀ ਗਿਣਤੀ 'ਚ ਗੁਰਸਿੱਖ ਸੰਗਤ ਬੈਠੀ ਹੈ, ਉਹ ਸ਼ਹਿਨਸ਼ਾਹ ਨੇ, ਬਾਦਸ਼ਾਹ ਨੇ। ਉਹਨਾਂ ਵਰਗਾ ਸੰਸਾਰ ਤੇ ਬਾਦਸ਼ਾਹ ਨਹੀਂ, ਉਹਨਾਂ ਵਰਗਾ ਸੰਸਾਰ ਤੇ ਦਰਵੇਸ਼ ਨਹੀਂ। ਦੁਨੀਆ ਦੇ ਸ਼ਹਿਨਸ਼ਾਹ ਇਸ ਕਰਕੇ ਸ਼ਹਿਨਸ਼ਾਹ ਨੇ, ਉਹਨਾਂ ਕੋਲ ਧਰਤੀ ਕਿੰਨੀ ਹੈ, ਉਹਨਾਂ ਕੋਲ ਧਨ ਕਿੰਨਾ ਹੈ। ਉਹਨਾਂ ਦਾ ਯਤਨ ਹੁੰਦਾ ਹੈ ਕਿ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਇੱਕ ਮਜ਼ਬੂਤ ਸਲਤਨਤ ਜਿਹਦੇ ਤੇ ਉਹ ਕਬਜ਼ਾ ਕਰ ਸਕਣ, ਮਜ਼ਬੂਤ ਕਿਲੇਬੰਦੀ। ਪਰ ਇਹ ਤੇ ਬਾਦਸ਼ਾਹ ਸਭ ਕੁਝ ਤਿਆਗਦਾ ਹੀ ਤੁਰਿਆ ਜਾ ਰਿਹਾ। ਕਦੀ ਪਟਨਾ ਸਾਹਿਬ ਤਿਆਗ ਰਹੇ ਨੇ, ਕਦੀ ਪੌਂਟਾ ਸਾਹਿਬ ਤਿਆਗ ਰਹੇ ਨੇ, ਕਦੀ ਅਨੰਦਪੁਰ ਸਾਹਿਬ ਤਿਆਗ ਰਹੇ ਨੇ। ਮੈਂ ਇੱਕ ਫਕੀਰ ਦਾ ਜੀਵਨ ਪੜ੍ਹਿਆ ਤੇ ਉਹਦੇ ਅੰਦਰ ਇੱਕ ਖਦਸ਼ਾ ਹੁੰਦਾ ਸੀ, ਡਰ ਹੁੰਦਾ ਸੀ, ਤੇ ਉਹ ਆਪਣੇ ਡਰ ਦੇ ਕਾਰਨ ਇੱਕ ਰਾਤ ਤੋਂ ਵੱਧ ਦੂਜੀ ਰਾਤ ਕਿਸੇ ਰੁੱਖ ਹੇਠਾਂ ਨਹੀਂ ਸੀ ਕੱਟਦਾ। ਫਕੀਰ ਸੀ, ਘਰ-ਬਾਰ ਤਿਆਗਿਆ ਹੋਇਆ, ਦਰਵੇਸ਼ ਸਮਝਦਾ ਆਪਣੇ ਆਪ ਨੂੰ, ਪਰ ਇੱਕ ਡਰ ਸਤਾਉਂਦਾ ਵੀ ਜੇ ਇੱਕ ਰਾਤ ਤੋਂ ਬਾਅਦ ਦੂਜੀ ਰਾਤ ਇੱਕ ਰੁੱਖ ਥੱਲੇ ਕੱਟੀ ਤੇ ਮੈਨੂੰ ਉਸ ਰੁੱਖ ਨਾਲ ਮੋਹ ਨਾ ਹੋ ਜੇ, ਖਿੱਚ ਨਾ ਸਤਾਏ ਵੀ ਚੱਲਾਂ ਆਪਣੀ ਝੌਂਪੜੀ 'ਚ, ਚੱਲਾਂ ਆਪਣੀ ਛੱਪਰ 'ਚ। ਵਾਹ ਕਲਗੀਧਰ ਪਾਤਸ਼ਾਹ। ਉਹ ਮਹਿਲ ਬਣਾਉਂਦੇ ਆ ਪਰ ਮਹਿਲ ਨੂੰ ਛੱਡਦੇ ਆ ਛਿੰਨ ਨਹੀਂ ਲਾਉਂਦੇ। ਇੱਕ ਰਾਤ ਬੰਦਾ ਕੱਟ ਲੇ, ਮੋਹ ਸਤਾਉਣ ਲੱਗ ਪੈਂਦਾ, ਡਰ ਆਉਣ ਲੱਗ ਪੈਂਦਾ। ਮਹਾਰਾਜ ਸਾਰੀ ਜ਼ਿੰਦਗੀ ਅਸੀਂ ਵੇਖਦੇ ਹਾਂ ਜਿੱਥੇ ਜਿੱਥੇ ਵੀ ਸਤਿਗੁਰੂ ਬਿਰਾਜਦੇ ਨੇ ਸਭ ਸੁੱਖਾਂ ਨੂੰ ਤਿਆਗ ਕੇ ਅੱਗੇ ਤੁਰ ਪੈਂਦੇ ਆ, ਤੇ ਤਿਆਗਦੇ ਤਿਆਗਦੇ ਆਪਣੇ ਸੁੱਖ ਸੁਵਿਧਾ ਸਾਧਨ ਖੁਸ਼ੀਆਂ ਧਨ ਸਰਬੰਸ ਸਭ ਕੁਝ ਤਿਆਗਦੇ ਤੁਰੇ ਜਾਂਦੇ ਆ। ਕੈਸਾ ਦਰਵੇਸ਼ ਹੈ ਤੇ ਕੈਸਾ ਕੈਸਾ ਬਾਦਸ਼ਾਹ ਹੈ ਸਾਧ ਸੰਗਤ, ਜਿਹਦੇ ਵਰਗਾ ਦੁਨੀਆ ਉੱਤੇ ਕੋਈ ਧਨੀ ਨਹੀਂ ਹੋਏਗਾ, ਜਿਹਦੇ ਵਰਗਾ ਕੋਈ ਸੰਸਾਰ ਦੇ ਉੱਤੇ ਸ਼ਾਨੋ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਦੁਨੀਆ ਦੇ ਬਾਦਸ਼ਾਹ ਗੱਦੀ ਨਸ਼ੀਨ ਹੁੰਦੇ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਉਹਨਾਂ ਵਾਸਤੇ ਲੋਕ ਨਜ਼ਰਾਨੇ ਸਭ ਤੋਂ ਪਹਿਲਾਂ ਗੱਦੀ ਤੇ ਬਹਿੰਦੇ ਆ ਤੇ ਸਭ ਤੋਂ ਕੀਮਤੀ ਤੋਹਫੇ, ਭੇਟਾਵਾਂ, ਨਜ਼ਰਾਨੇ ਅਰਪਣ ਹੁੰਦੇ ਆ।
ਦੂਜੇ ਦੇਸ਼ਾਂ ਦੇ ਰਾਜੇ ਉਹਨਾਂ ਵਾਸਤੇ ਤੋਹਫੇ ਲੈ ਕੇ ਆਉਂਦੇ ਆ, ਬੜੇ ਬੜੇ ਕੀਮਤੀ ਤੋਹਫੇ, ਬਾਦਸ਼ਾਹ ਦੇ ਪੂਰੇ ਸਟੇਟਸ ਦੇ ਹੋਣ ਜਿਹੜੇ ਏਡੇ ਏਡੇ ਕੀਮਤੀ, ਵੀ ਭਾਈ ਉੱਚੇ ਮਰਤਬੇ ਦਾ ਤੇ ਕੋਈ ਨਜ਼ਰਾਨਾ ਵੀ ਛੋਟਾ ਨਹੀਂ ਹੋਏਗਾ। ਪਰ ਜਦੋਂ ਇਹ ਬਾਦਸ਼ਾਹ ਅੱਜ ਗੁਰਦਾ ਗੁਰਤਾ ਗੱਦੀ ਤੇ ਬਹਿੰਦਾ, ਜ਼ਿੰਮੇਵਾਰੀ ਸੰਭਾਲਦਾ, ਤੇ ਸਭ ਤੋਂ ਪਹਿਲਾਂ ਤੋਹਫਾ ਕਿਹੜਾ ਹੁੰਦਾ? ਦਿੱਲੀ ਤੋਂ ਪਿਤਾ ਦਾ ਧੜ ਤੋਂ ਬਿਨਾਂ ਸੀਸ ਆਉਂਦਾ ਤੇ ਉਹਨੂੰ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਬਾਦਸ਼ਾਹ ਦਰਵੇਸ਼ ਅੱਗੋਂ ਵਾਲੀ ਜਾ ਕੇ ਸਵਿਕਾਰਦੇ ਆ। ਕੀਰਤਨ ਹੁੰਦਾ, ਮਹਾਰਾਜ ਸੱਚੇ ਪਾਤਸ਼ਾਹ ਧੜ ਤੋਂ ਬਿਨਾਂ ਸੀਸ ਨੌ ਸਾਲ ਦੇ ਪੁੱਤਰ ਦੇ ਕੋਲ ਪਹੁੰਚਦਾ ਹੈ ਤੇ ਫਿਰ ਮਹਾਰਾਜ ਦਾ ਸੰਸਕਾਰ ਕਰਦੇ ਆ। ਸਾਰੀ ਜ਼ਿੰਦਗੀ ਇੱਕ ਐਸਾ ਸੰਘਰਸ਼ ਹੈ ਜ਼ੁਲਮ ਦੇ ਵਿਰੁੱਧ, ਸੱਚ ਵਾਸਤੇ ਜੂਝਦਿਆਂ ਹੋਇਆਂ ਔਰ ਲੋਕਾਂ ਨੂੰ ਤਿਆਰ ਕਰਦਿਆਂ ਹੋਇਆਂ ਕਿ ਕਿਵੇਂ ਭਵਿੱਖ ਵਿੱਚ ਜ਼ਿੰਦਗੀ ਦਾ ਇਹ ਲਕਸ਼ ਬਣਾਉਣਾ ਹੈ ਕਿ ਜ਼ੁਲਮ ਨਹੀਂ ਜਰਨਾ, ਜ਼ੁਲਮ ਦਾ ਸਾਥ ਤੇ ਦੇਣਾ ਦੂਰ, ਜ਼ੁਲਮ ਹੁੰਦਾ ਨਹੀਂ ਵੇਖਣਾ। ਜੋ ਉਪਦੇਸ਼ ਗੁਰੂ ਤੇਗ ਬਹਾਦਰ ਮਹਾਰਾਜ ਨੇ ਬਖਸ਼ਿਆ, ਉਸ ਉਪਦੇਸ਼ ਨੂੰ ਇੰਪਲੀਮੈਂਟ ਕੀਤਾ ਸਾਰੀ ਜ਼ਿੰਦਗੀ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਡਰਨਾ ਨਾ ਡਰਾਉਣਾ। ਨਹੀਂ ਡਰਦਾ ਫਕੀਰ ਹੈ, ਕੁਝ ਵੀ ਖੁੱਸ ਜਾਣ ਦਾ ਡਰ ਨਹੀਂ ਹੈ। ਕੋਈ ਅਹੁਦਾ, ਪਦਵੀ, ਜ਼ਮੀਨ, ਸੰਪਤੀ, ਫਕੀਰ ਨੂੰ ਕੋਈ ਡਰ ਨਹੀਂ ਹੈ ਮੇਰਾ ਕੁਝ ਖੁੱਸ ਜਾਏਗਾ। ਇਸ ਲਈ ਫਕੀਰ ਡਰਦਾ ਨਹੀਂ। ਤੇ ਡਰਾ ਕੌਣ ਸਕਦਾ? ਬਾਦਸ਼ਾਹ, ਜਿਹਦੇ ਕੋਲ ਤਾਕਤ ਹੈ। ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਤਾਕਤ ਵੀ ਅਥਾਹ ਹੈ ਤੇ ਉਹ ਡਰਾਉਂਦੇ ਨਹੀਂ, ਐਸੇ ਬਾਦਸ਼ਾਹ। ਉਹ ਫਕੀਰ ਵੀ ਕਮਾਲ ਦੇ ਨੇ, ਅਜ਼ਬ ਨੇ, ਇਸ ਵਾਸਤੇ ਡਰਦੇ ਨਹੀਂ, ਕੋਈ ਖੁੱਸ ਜਾਣ ਦਾ ਡਰ ਹੀ ਨਹੀਂ ਹੈ। ਜਿਸ ਤਰ੍ਹਾਂ ਦੇ ਉਹ ਸਵਾ ਲੱਖ ਦੇ ਚੰਦੋਏ ਦੇ ਹੇਠਾਂ ਨੇ, ਉਸੇ ਤਰ੍ਹਾਂ ਉਹ ਟਿੰਡ ਦਾ ਸਰਾਣਾ ਲਾ ਕੇ ਮਾਛੀਵਾੜੇ ਦੀ ਕੰਡਿਆਂ ਦੀ ਸੇਜ ਤੇ ਇੱਕ ਸਮਾਨ। ਇਹੀ ਉਪਦੇਸ਼ ਦਿੱਤਾ ਸੀ ਗੁਰੂ ਤੇਗ ਬਹਾਦਰ ਜੀ ਨੇ, ਜੋ ਨਰ ਦੁੱਖ ਮਹਿ ਇੱਕ ਸਮਾਨ। ਅਸੀਂ ਨਮਸਕਾਰ ਕਰਦੇ ਹਾਂ, ਸੇਧ ਲੈਂਦੇ ਹਾਂ ਸਾਧ ਸੰਗਤ, ਉਹਨਾਂ ਦੀਆਂ ਬਖਸ਼ਿਸ਼ਾਂ ਨੂੰ ਮਾਣਦੇ ਹਾਂ ਜਿਨ੍ਹਾਂ ਨੇ ਸਰਬੰਸ ਕੁਰਬਾਨ ਕਰਕੇ ਸਾਡੀ ਝੋਲੀ 'ਚ ਖੁਸ਼ੀਆਂ ਪਾਈਆਂ।